ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਆਪਾਂ ਇਹਨਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਲਈ, ਗਰਮੀਆਂ ਲਈ ਵੀ ਸੂਟ ਐਡ ਕੀਤੇ ਹੋਏ ਨੇ। ਇਹ ਜਿਹੜਾ ਸੂਟ ਹੋਏਗਾ, ਬਹੁਤ ਹੀ ਪਿਆਰਾ ਪਿਓਰ ਚਨੌਨ ਦਾ ਫੈਬਰਿਕ ਰਹੇਗਾ, ਪ੍ਰਿੰਟਡ ਸੂਟ ਹੋਏਗਾ, ਉਸ ਦੇ ਉੱਪਰ ਬਹੁਤ ਹੀ ਹੈਵੀ ਐਮਬ੍ਰੋਇਡਰੀ ਕੀਤੀ ਗਈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਰ ਇਹਨਾਂ ਵਿੱਚ ਤੁਸੀਂ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਰਹੇਗਾ, ਕਰੇਪ ਦਾ ਰਹੇਗਾ, ਬਹੁਤ ਹੀ ਪਿਆਰਾ। ਇਸ ਦੇ ਉੱਪਰ ਹੈਂਡ ਵਰਕ ਕੀਤਾ ਗਿਆ, ਸਲੀਵਸ ਐਂਡ ਬਾਟਮ ਤੇ ਵਰਕ ਕੀਤਾ ਹੋਏਗਾ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਕਲਰ ਆਪਸ਼ਨ ਇਹਨਾਂ ਸੂਟਾਂ 'ਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲਾ ਜਿਹੜਾ ਸੂਟ ਰਹੇਗਾ, ਮਸਲੀਨ ਕਾਟਨ ਦਾ ਸੂਟ ਹੋਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਦੁਪੱਟਾ ਵੀ ਨਾਲ ਇਹਦੇ ਔਰਗੈਂਜ਼ਾ ਦਾ ਰਹੇਗਾ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ, ਬਾਟਮ ਨਾਲ ਹੋਏਗੀ ਕਾਟਨ ਦੀ। ਕਲਰ ਸਾਰਾ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਸੌਫਟ ਕਾਟਨ ਦਾ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ ਰਹੇਗਾ ਮਸਲੀਨ ਦਾ, ਨਾਲ ਦੁਪੱਟਾ ਇਸ ਦੇ ਰਹੇਗਾ। ਬਾਟਮ ਤੇ ਬਹੁਤ ਹੀ ਪਿਆਰਾ ਪਫ ਵਰਕ ਕੀਤਾ ਗਿਆ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਇਹ ਵੀ ਤੁਹਾਨੂੰ ਕਾਟਨ ਦਾ ਹੀ ਸੂਟ ਮਿਲ ਜਾਏਗਾ। ਸ਼ਰਟ ਰਹੇਗੀ ਪ੍ਰਿੰਟਡ, ਬਾਟਮ ਤੇ ਐਮਬ੍ਰੋਇਡਰੀ ਕੀਤੀ ਗਈ ਹੈ। ਦੁਪੱਟਾ ਰਹੇਗਾ ਨਾਲ ਕੋਟਾ ਡੋਰੀਆ ਦਾ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ, ਸਾਰੇ ਡਾਰਕ ਹੀ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਆਰਡਰ ਕਰਵਾ ਸਕਦੇ ਹੋ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ। ਪ੍ਰਾਈਸ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ, ਇਹ ਵੀ ਤੁਹਾਨੂੰ ਕਾਟਨ ਦਾ ਹੀ ਆਲ ਓਵਰ ਸੂਟ ਮਿਲ ਜਾਏਗਾ, ਮਸਲੀਨ ਦਾ ਨਾਲ ਦੁਪੱਟਾ ਰਹੇਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਬਹੁਤ ਹੀ ਪਿਆਰੇ ਸੂਟ ਨੇ, ਕਲਰ ਆਪਸ਼ਨ ਵੀ ਸਾਰੇ ਸੂਟਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।